ਆਹ ਕੀ ਕਰਦੇ ਪਏ ਹੋ ਤੁਸੀਂ?
ਆ ਭਾਂਡੇ ਪਏ ਸੀ ਭੈਣ ਜੀ, ਮੈਂ ਧੋ ਲਾਂ।
ਹਾਏ ਹਾਏ, ਤੇ ਮੈਂ ਧੋ ਲੈਣੇ ਨੇ ਭਾਂਡੇ ਕੇ।
ਆਏ ਹਾਏ, ਐਵੇਂ ਧੋ ਲੈਂਦੇ, ਕੁਛ ਨਹੀਂ ਹੋਇਆ।
ਛੱਡੋ ਤੁਸੀਂ, ਆਹੋ ਛੱਡੋ, ਧੋਵੋ ਹੱਥ।
ਹਾਂ।
ਤੁਹਾਨੂੰ ਕਿੰਨੀ ਵਾਰੀ ਕਿਹਾ ਭਾਂਡੇ ਭੁੰਡੇ ਧੋਇਆ ਨਾ ਕਰੋ ਤੁਸੀਂ, ਅਜੇ ਕੰਮ ਨਾ ਕਰਿਆ ਕਰੋ, ਤੁਸੀਂ ਬੈਠਿਆ ਕਰੋ, ਮੈਂ ਆਪੇ ਕਰ ਲੈਣਾ ਇਹਨਾਂ ਕੰਮ।
ਹਾਏ ਹਾਏ, ਮੈਨੂੰ ਕਰ ਲੈਣ ਦੇਣਾ ਸੀ, ਫਿਰ ਕੰਮ ਹੀ ਸੀ, ਹੋਰ ਕੀ ਸੀਗਾ ਉਹ? ਤੂੰ ਵੀ ਕਰਨਾ, ਮੈਂ ਵੀ ਕਰਨਾ।
ਇਹ ਦੋ ਗਲਾਸ ਧੋਣੇ, ਇਹਨਾਂ ਨੂੰ ਕੀ ਲੱਗਿਆ, ਹੁਣੇ ਧੋ ਲਾਂਗੇ ਇਕੱਠੇ।
ਮੇਰੀ ਗੱਲ, ਅਸੀਂ ਦੋਵਾਂ ਨੇ ਹੀ ਤੇ ਕੰਮ ਕਰਨਾ, ਹੋਰ ਕਿਹਨੇ ਕਰਨਾ ਹੈ?
ਕੋਈ ਗੱਲ ਨਹੀਂ, ਵੇਖ ਲਓ ਆਪਣੇ ਆਪ ਪਹਿਲੇ ਵੇਖੋ, ਤਬੀਅਤ ਤੁਹਾਡੀ ਠੀਕ ਨਹੀਂ ਹੈਗੀ।
ਮੈਂ ਵੇਖ ਲਿਆ। ਅੱਗੇ ਵੇਖ, ਸਾਡੀ ਨੂੰਹ ਕਿੰਨੀ ਚੰਗੀ ਹੈ, ਸਾਨੂੰ ਕੰਮ ਨਹੀਂ ਕਰਨ ਦਿੰਦੀ ਉਹ। ਅੱਗੇ ਹੀ ਨਹੀਂ ਕਰਨ ਦਿੱਤੀ, ਕਿੱਥੇ ਕਰਨ ਦਿੰਦੀ ਹੈ? ਵੀ ਮਸਾਂ ਹੀ ਮੈਂ ਵੇਖਿਆ ਵੀ ਦੋ ਭਾਂਡੇ ਪਏ, ਮੈਂ ਧੋ ਦੇਵਾਂ, ਹੁਣ ਤੁਸੀਂ ਨਹੀਂ ਆ ਕੇ ਕਰਨ ਦਿੱਤਾ।
ਸਹੀ ਗੱਲ। ਸੋਨੀਆ ਸਾਡੀ ਚੰਗੀ ਨਹੀਂ, ਤੁਸੀਂ ਚੰਗੇ ਜੇ। ਤੁਸੀਂ ਚੰਗੇ ਹੋ ਨਾ ਤੇ ਤੁਸੀਂ ਉਹਨੂੰ ਚੰਗਾ ਬਣਾ ਲਿਆ ਜੇ। ਤੁਸੀਂ ਦੇਖੋ ਫਿਰ ਸਾਡੇ ਦੋਨਾਂ ਦੇ ਫਿਰ ਆਹ ਸਾਡਾ ਤੇ ਚਲੋ ਘਰ ਵਾਲਾ ਪਿਆਰ ਹੋ ਗਿਆ, ਦਰਾਣੀ ਜਠਾਣੀਆਂ ਹੋ ਗਈਆਂ, ਕੋਈ ਕਹਿੰਦਾ ਹੀ ਨਹੀਂ ਦਰਾਣੀ ਜਠਾਣੀਆਂ ਵਾ।
ਤੁਸੀਂ ਵੀ ਤੇ ਚੰਗੇ ਹੋ, ਤੁਸੀਂ ਵੀ ਚੰਗੇ ਹੋ। ਹਾਂ, ਨਾ ਜੀ ਨਾ ਹੀ ਭੈਣਾਂ ਭੈਣਾਂ ਵਾ, ਦਰਾਣੀ ਜਾਣੀ ਕੌਣ ਕਹਿੰਦਾ, ਕੋਈ ਲੋੜ ਨਹੀਂ।
ਦੇਖ ਲਓ ਕਦੋਂ ਵਿਆਹੀਆਂ ਆਈਆਂ, ਬੱਚੇ ਹੋਏ, ਵੱਡੇ ਹੋਏ, ਵਿਆਹ ਵੀ ਦਿੱਤੇ ਤੇ ਅਸੀਂ ਉੱਥੇ ਦੇ ਉੱਥੇ ਖੜੇ ਹਾਂ।
ਹਾਂ, ਪਤਾ ਉਹਨੂੰ ਜਿੰਨਾ ਚਿਰ ਨੂੰ ਆਖਣਾ ਕਹੀਦਾ ਆਪੇ ਕਰ ਲੈਣਾ, ਕਰਕੇ ਤੇ ਲਾਂਭੇ ਹੋ ਤਾਂ ਕਰ ਲਈਦਾ ਈ।
ਸਹੀ ਗੱਲ। ਹੁਣ ਤੁਸੀਂ ਦੇਖੋ ਜਦੋਂ ਤੱਕ ਸੋਨੀਆ ਸਵੇਰੇ ਉੱਠਦੀ ਹੈ ਨਾ, ਕੱਪੜੇ ਵੀ ਧੋ ਕੇ ਸੁੱਕਣੇ ਪਏ ਹੁੰਦੇ ਨੇ, ਸਫਾਈਆਂ ਵੀ ਹੋਈਆਂ ਹੁੰਦੀਆਂ, ਸਾਰੇ ਕੰਮ ਤੇ ਹੋਏ ਹੁੰਦੇ ਨੇ।
ਨਾਸ਼ਤਾ ਤਿਆਰ, ਨਾਸ਼ਤਾ ਤਿਆਰ, ਇੱਕ ਜਣੇ ਤੁਸੀਂ ਉੱਧਰ ਲੱਗ ਜਾਂਦੇ ਹੋ, ਮੈਂ ਇੱਧਰ ਲੱਗ ਜਾਂਦੀ ਹਾਂ, ਕੰਮ ਹੋ ਜਾਂਦਾ।
ਮੈਂ ਕਹਿੰਦੀ ਹਾਂ ਫਿਰ ਵੀ ਦੇਖੋ ਕਿੰਨੀ ਸਿਆਣੀ, ਕਹਿੰਦੀ ਹੁਣ ਤੁਸੀਂ ਬਹਿ ਜਾਓ ਤੇ ਮੈਂ ਤੁਹਾਨੂੰ ਹੁਣ ਨਾਸ਼ਤਾ ਕਰਾਨੀ ਆ।
ਮੈਂ ਕਰਦੀ ਹਾਂ ਤੇ ਚੰਗਾ ਹੈ ਨਾ, ਵਾਰੀ ਵਾਰੀ ਦੋਵਾਂ ਨੇ ਕਰ ਲਿਆ, ਅਸੀਂ ਵੀ ਕਰ ਲਿਆ, ਉਹਨੇ ਵੀ ਕਰ ਲਿਆ, ਰਲ ਕੇ।
ਚੰਗਾ ਰਾਤੀ ਨਾਲ ਉਹਨੂੰ ਪਤਾ ਥੱਕ ਗਈਆਂ ਨੇ, ਗਰਮੀ ਲੱਗਦੀ, ਚਲੋ ਏਸੀ 'ਚ ਬੈਠੋ, ਮੈਂ ਤੁਹਾਡੇ ਵਾਸਤੇ ਰੋਟੀ ਬਣਾ ਕੇ ਲਿਆਨੀ ਆ।
ਹੋਰ
ਅਸੀਂ ਆਰਾਮ ਨਾਲ ਦੋਨੋਂ ਭੈਣਾਂ ਬਹਿ ਕੇ ਖਾਣੀਆਂ ਵਾ।
ਚੰਗੀ ਹੈ ਤਾਂ ਕਹਿੰਦੀ ਹੈ ਨਾ, ਬਹੁਤ ਚੰਗੀ।
ਬਹੁਤ ਚੰਗੀ ਕੁੜੀ ਏ, ਬਹੁਤ ਚੰਗੀ ਕੁੜੀ, ਮੈਂ ਕਹਿੰਦੀ ਆ ਕਰਮਾਂ ਵਾਲਿਆਂ ਨੂੰ।
ਤੇ ਉਦੋਂ ਵੀ ਚੰਗੇ ਤੁਸੀਂ ਜੇ ਜਿਹੜੇ ਮੈਨੂੰ ਕੰਮ ਨਹੀਂ ਕਰਨ ਦਿੰਦੇ, ਚੱਲ ਕੇ ਬਹੁ ਲੈ, ਮੈਂ ਚੱਲੀ ਹੂੰ ਬਹਿਣ।
ਆ ਤੇ ਮੈਂ ਕੋਈ ਨਹੀਂ, ਮੈਂ ਕਰ ਲੈਣੇ। ਤੁਸੀਂ ਚਾਹ ਪੀਣੀ ਹੈ ਦੱਸੋ।
ਤੂੰ ਆ ਜਾਓ ਫਿਰ। ਨਹੀਂ, ਚਾਹ ਜਿਹੜੇ ਠਹਿਰ ਕੇ ਪੀਣੇ, ਤੂੰ ਆ ਜਾ ਭਾਂਡੇ ਧੋ ਕੇ ਹੁਣ, ਮੈਨੂੰ ਤੇ ਹਟਾਤਾ।
ਅੱਛਾ ਮੇਰੀ ਗੱਲ ਸੁਣੋ, ਉਹ ਅਹ, ਕਮੇਟੀ, ਉਹ ਪੁਸ਼ਪਿੰਦਰ ਦਾ ਫੋਨ ਆਇਆ ਸੀ ਮੈਨੂੰ ਹੁਣ।
ਬੋਲੋ। ਆਹੋ, ਤੇ ਤੁਸੀਂ ਜਾ ਕੇ ਪਤਾ ਕਰੋ ਨਾ ਕਮੇਟੀ ਦਾ, ਉਹਨੂੰ ਲਿਆ ਕੇ ਰੱਖੋ। ਜੇ ਉਹ ਆ ਕੇ ਉਹ ਬੋਲ ਕੇ ਗਈ ਨਾ ਕੁਛ, ਉਹ ਮੈਨੂੰ ਚੰਗਾ ਨਹੀਂ ਲੱਗਦਾ। ਟਾਈਮ ਨਾਲ ਕਮੇਟੀ ਸਾਨੂੰ ਦੇਣ ਦਾ ਫਰਜ਼ ਹੈ, ਟਾਈਮ ਨਾਲ ਕਮੇਟੀ।
ਉਹ ਕਹਿੰਦੇ ਸੀ ਮੈਂ ਅੱਧੇ ਘੰਟੇ ਤੱਕ ਆਂਦੀ ਪਈ ਆ ਤੇ ਆਪਣੀ ਭੈਣ ਨੂੰ ਪੁੱਛੀ ਕਮੇਟੀ ਤਿਆਰ ਸੋ।
ਫਿਰ ਜਾ, ਫਿਰ ਜਸਵੀਰ ਵੱਲੇ ਜਾ, ਜਾ ਕੇ ਤਾਂ ਨਾ ਕਮੇਟੀ ਦੇਣ ਕਦੋਂ ਆਈ ਉਹ?
ਆਈ ਨਹੀਂ ਇਹ ਜਸਵੀਰ ਦੀ ਕਮੇਟੀ?
ਉਹਦੇ ਘਰੇ ਜਾ, ਉਹਨੂੰ ਕਹਿ ਕਮੇਟੀ ਦੇ ਦੇ ਭੈਣ, ਉਹ ਆ ਗਈ ਤੇ ਉਹਨੂੰ ਮੋੜਨ ਦਾ ਜੀ ਨਹੀਂ ਉਹ ਕਰਨਾ।
ਜਸਬੀਰ ਕਮੇਟੀ ਲੇਟ ਕਰਦੀ ਤੇ ਨਹੀਂ ਸੀ ਹੈਗੀ, ਪਤਾ ਨਹੀਂ ਟੈਨਸ਼ਨ ਹੀ ਹੁੰਦੀ ਰਹਿੰਦੀ ਹੈ।
ਕੋਈ ਕੰਮ ਪੈ ਗਿਆ ਹੋਊਗਾ, ਕੋਈ ਗੱਲ ਨਹੀਂ, ਅੱਜ ਤੁਸੀਂ ਚੱਲ ਜਾਓ, ਅੱਗੇ ਉਹ ਆਪੇ ਹੀ ਦੇ ਕੇ ਜਾਂਦੀ ਆ, ਅੱਜ ਤੁਸੀਂ ਲੈ ਆਓ, ਕੋਈ ਗੱਲ ਨਹੀਂ ਆ, ਉਹ ਵੀ ਵਿਚਾਰੀ ਬਹੁਤ ਚੰਗੀ ਹੈਗੀ, ਤੇ ਤੂੰ ਜਾ ਕੇ ਕਮੇਟੀ ਲੈ ਆ।
ਇਹ ਨਾ ਕਵੇ ਮੇਰੇ ਘਰ ਕਮੇਟੀ ਕਿਉਂ ਮੰਗਣ ਆਈਆਂ ਨੇ।
ਐਵੇਂ ਕਹੋਗੇ ਤੁਸੀਂ ਉਤਰਾ ਹੀ ਜਾਣਾ ਵਾ, ਬਹਿਣਾ ਖਲੋਣਾ ਤੇ ਬਾਅਦੋਂ ਗੱਲ ਕਰਨੀ ਆ ਵੀ ਕਮੇਟੀ ਲੈਣ ਆਈ ਹਾਂ, ਕਮੇਟੀ ਪਹੁੰਚੀ ਨਹੀਂ, ਕੀ ਗੱਲ ਭੈਣ ਜੀ, ਇਹ ਕੀ ਲੇਟ ਹੋ ਗਏ ਜੇ? ਗੱਲ ਨਾਲ ਗੱਲ ਛੇੜ ਦਿਓ ਨਾ, ਆਪੇ ਪਤਾ ਲੱਗ ਜਾਣਾ।
ਠੀਕ ਹੈ। ਅੱਛਾ ਮੈਂ ਤੁਹਾਡੇ ਸੇ ਦੋ ਫੁਲਕੇ ਲਾ ਕੇ ਰੱਖ ਜੰਨੀ ਆ,
ਨਹੀਂ, ਮੈਂ ਆਪੇ ਲਾ ਲੂੰਗੀ ਫੁਲਕੇ, ਫੁਲਕੇ ਬਹੁਤ ਵੱਡੀ ਗੱਲ ਨਹੀਂ, ਮੈਂ ਲਾ ਲੈਣੇ ਫੁਲਕੇ, ਆਟਾ ਗੁੱਝਾ ਪਿਆ ਵਾ, ਜਦੋਂ ਮੈਂ ਖਾਣੇ ਲਾ ਲੈਣੇ, ਤੂੰ ਜਾ ਹੋ ਕੇ ਆ ਉਹਦੇ ਵੱਲ ਚਾ।
ਕੁਛ ਚਾਹੀਦਾ ਤੇ ਨਹੀਂ ਨਾ?
ਨਾ, ਮੈਨੂੰ ਕੁਛ ਨਹੀਂ ਚਾਹੀਦਾ, ਮੈਂ ਆਪੇ ਕਰ ਲਾਂਗੀ, ਟੈਨਸ਼ਨ ਨਾ ਲਓ।
ਠੀਕ ਹੈ, ਜਾਵਾਂ ਫਿਰ?
ਹਾਂ, ਜਾ ਆ।
ਠੀਕ।
ਮਾਂ ਤੇਰੀ ਨੂੰ ਪਤਾ ਨਹੀਂ ਕੀ ਆ, ਜਦੋਂ ਵੇਖਦੀ ਵਾਲ ਕਟਾ ਕੇ ਰੱਖ ਦਿੰਦੀ ਆ। ਤੈਨੂੰ ਮੈਂ ਕਿੰਨੀ ਵਾਰੀ ਕਿ ਵਾਲ ਨਾ ਕਟਾਇਆ ਕਰ, ਦੋ ਗੁੱਤਾਂ ਸੋਹਣੀਆਂ ਲੱਗਦੀਆਂ।
ਦਾਦੀ, ਆਪਾਂ ਸਮਰ ਹੌਲੀਡੇਜ਼ ਨੇ ਨਾ ਨਾਨੀ ਘਰ ਜਾਣਾ ਹੈ ਨਾ, ਮੇਰੇ ਸਾਰੇ ਫਰੈਂਡਸ ਗਏ ਆ।
ਅੱਛਾ, ਨਾਨੀ ਘਰ ਕੀ ਪਿਆ ਹੈਗਾ? ਮੇਰੀ ਗੱਲ ਸੁਣ,
ਨਾਨੂ ਪਏ ਆ।
ਚੁੱਪ ਕਰ ਜਾ, ਗੱਲਾਂ ਕਰਨ ਨੂੰ ਤੂੰ ਮਾਂ ਵਾਂਗੂ ਬੜੀ ਸ਼ੇਰ ਹੈਗੀ ਆ। ਮੇਰੀ ਗੱਲ ਸੁਣ, ਮੰਮੀ ਨੂੰ ਕਵੀਂ ਆਪਣੀ ਨੂੰ, ਜੇ ਤੇਰੀ ਮੰਮੀ ਕਹੂਗੀ ਨਾ ਕਿ ਨਾਨੀ ਘਰ ਜਾਣਾ, ਤੂੰ ਕਹ ਮੈਂ ਨਹੀਂ ਨਾਨੀ ਘਰ ਜਾਣਾ, ਮੇਰਾ ਦਾਦੀ ਬਿਨਾਂ ਦਿਲ ਨਹੀਂ ਲੱਗਦਾ। ਚੰਗਾ, ਇਹ ਗੱਲ ਕਰ।
ਉਹ ਉਹ ਤੇ ਮੈਨੂੰ ਨਾਨੂ ਦਾ ਦਿਲ ਲੱਗਦਾ, ਮੈਂ ਤੇ ਨਾਨੂ ਨੂੰ ਯਾਦ ਕਰਦਾ ਪਿਆ ਸੀ।
ਅੱਛਾ, ਤੈਨੂੰ ਨਾਨੂ ਬੜਾ ਪਿਆਰਾ ਲੱਗਦਾ ਤੇ ਤੈਨੂੰ ਦਾਦੂ।
ਉਹ ਮੈਨੂੰ ਉਹ ਮੈਨੂੰ ਚੀਜ਼ੀ ਲੈ ਕੇ ਦਿੰਦੇ ਆ।
ਅੱਛਾ, ਵੇਖਿਆ ਨਾ ਮਾਂ ਵਾਂਗੂ ਕਿੱਡੀ ਤਿੱਖੀ ਹੈਗੀ ਆ। ਹੈ ਨਾਨੂ ਚੀਜੀ ਲੈ ਕੇ ਦਿੰਦੇ, ਕੀ ਗੱਲ ਦਾਦ?
ਮੈਂ ਮਿੱਠਾ।
ਚੱਲ ਜਾ, ਮਾਂ ਨੂੰ ਕਹਿ ਪਾਣੀ ਲੈ ਕੇ ਆ, ਵੇਖ ਗਲਾਸ।
ਉਹ ਪੁੱਛੀ ਪੁੱਛੀ
ਦੱਸ ਕਿੱਡੀ ਤਿੱਖੀ ਆ, ਕਹਿੰਦੀ ਆ ਅਖੇ ਨਾਨੂ ਮੈਨੂੰ ਚੀਜੀ ਲੈ ਕੇ ਦਿੰਦੇ। ਕੀ ਗੱਲ, ਦਾਦੀ ਦਾਦੂ ਨੀ ਲੈ ਕੇ ਦਿੰਦੇ?
ਹੈ। ਦਾਦੀ, ਤੇ ਤੁਸੀਂ ਬੋਲਦੇ ਸਾਡੇ ਕੋਲ ਪੈਸੇ ਨਹੀਂ ਆ, ਤੁਸੀਂ ਤੁਸੀਂ ਤੇ ਤੋਂ ਚੀਜ਼ਾਂ ਲੈ ਕੇ ਦਿੰਦੇ ਆ ਸਾਨੂੰ।
ਸ਼ਾਬਾਸ਼, ਠਹਿਰ ਜਾ ਜਰਾ ਕਿ ਤੈਨੂੰ ਮੈਂ ਦੱਸਾਂ ਕਿ ਜਰਾ ਕੁ। ਕਹਿੰਦੀ
ਅੱਛਾ, ਤੁਸੀਂ ਮੈਨੂੰ ਚੀਜ਼ੀ ਦੀ ਉਹ ਨਹੀਂ ਲੈ ਕੇ ਦਿੰਦੇ, ਤੁਸੀਂ ਬੋਲਦੇ ਟੁੱਟੇ ਪੈਸੇ ਨਹੀਂ ਆ।
ਬਸ ਕਿੱਡੀ ਟਟਹਿਣੀ ਜਿਹੀ ਆ, ਮੈਨੂੰ ਚੁੱਪ ਕਰਵਾ ਕੇ ਚਲੀ ਗਈ ਆ। ਆ ਕਿੱਧਰ ਤੁਰੀ ਆਣ ਡਈ ਹੁਣ?
ਮੰਮੀ ਜੀ, ਤੁਸੀਂ ਇੱਥੇ ਕਿੱਥੇ ਬੈਠੇ ਜੇ? ਅੰਦਰ ਤੇ ਏਸੀ ਲੱਗਾ ਆ। ਇੱਥੇ ਇੰਨੀ ਗਰਮੀ ਆ, ਤਪਸ਼ ਕਿੰਨੀ ਆ, ਚਮਾਸਾ ਲੱਗਾ ਆ ਪੂਰਾ। ਇੰਨੀ ਗਰਮੀ 'ਚ ਇੱਥੇ ਕਾਹਤੋਂ ਬੈਠੇ ਜੇ? ਚਲੋ ਅੰਦਰ ਚੱਲੀਏ।
ਭੈਣਾ, ਏਸੀ ਤੇ ਲੱਗਾ ਤੁਹਾਡੇ ਵਾਸਤੇ ਆ, ਸਾਡੇ ਵਾਸਤੇ ਥੋੜਾ ਲੱਗਾ ਆ। ਜਦੋਂ ਮੈਂ ਅੰਦਰ ਜਾ ਕੇ ਬੰਨੀ ਆ, ਤੂੰ ਨਾਲ ਹੀ ਏਸੀ ਬੰਦ ਕਰ ਦਿੰਨੀ ਆ।
ਮੈਂ ਤੇ ਵੈਸੇ ਇਤਨਾ ਕਦੀ ਨਹੀਂ ਕਰਦੀ, ਇਹ ਵਹਿਮ ਹੀ ਹੋਣਾ ਤੁਹਾਨੂੰ ਜਿਹੜਾ ਮੈਂ।
ਵਹਿਮ ਆ। ਹਾਂ ਦੱਸ ਕੀ ਕੰਮ ਆ? ਛੋਲੇ ਧਰਤੇ, ਮੈਂ ਛੋਲੇ ਭਿਉਂ ਕੇ ਆਈ ਸੀ।
ਕੋਈ ਨਹੀਂ, ਛੋਲੇ ਵੀ ਬਣ ਜਾਣਗੇ। ਇੰਨੀ ਸੜੀ ਜਿਹੀ ਸਬਜ਼ੀ ਭਿਉਂਤੀ, ਕੋਈ ਵੀ ਨਹੀਂ ਖਾਂਦਾ।
ਸੜੀ ਜੀ ਸਬਜੀ? ਦਸ ਛੋਲਿਆਂ 'ਚ ਇੰਨੀ ਤਾਕਤ ਹੁੰਦੀ ਆ। ਆ ਤੁਹਾਡੇ ਵਰਗੇ ਨਿਆਣਿਆਂ ਨੂੰ ਪਤਾ ਨਹੀਂ ਕੀ ਹੁੰਦਾ ਆ। ਪਹਿਲਾਂ ਵਾਰੀ ਸਿਰ ਚੀਜ਼ਾਂ ਬਣਾਈ ਦੀਆਂ ਹੁੰਦੀਆਂ ਸੀ ਤੇ ਹੁਣ ਤੁਸੀਂ ਬਣਾਉਣ ਨਹੀਂ ਦਿੰਦੇ ਛੋਲੇ। ਬਸ ਆ ਪਤਾ ਨਹੀਂ ਕਿ ਪਨੀਰ ਹੀ ਖਾਈ ਜਾਂਦੇ ਜੇ, ਪਨੀਰ ਹੀ ਖਾਈ ਜਾਂਦੇ। ਹੁਣ ਤਾਂ ਪਨੀਰ ਖਾ ਖਾ ਕੇ ਤੇ ਮੇਰਾ ਢਿੱਡ ਆਫਰ ਗਿਆ।
ਹੂੰ ਹੂੰ ਇੰਨੀ ਗਰਮੀ ਆ, ਚਾਰ ਚਾਰ ਸਬਜ਼ੀਆਂ ਨਹੀਂ ਮੇਰੇ ਕੋਲ ਬਣਦੀਆਂ। ਉਹਦੇ ਵਾਸਤੇ ਛੋਲੇ ਬਣਾਵਾਂ, ਉਹਦੇ ਵਾਸਤੇ ਪਨੀਰ ਬਣਾਵਾਂ, ਉਹਦੇ ਵਾਸਤੇ ਦਾਲ ਬਣਾਵਾਂ। ਐਡੀ ਨਹੀਂ ਮੈਂ ਵਿਹਲੀ ਹੈਗੀ।
ਬਣਾਉਂਦੀ ਸਿਰਫ ਤੂੰ ਆਪਣੇ ਚਸਕੇ ਕਰਕੇ ਆ, ਜਿਹੜੀ ਚੀਜ਼ ਤੈਨੂੰ ਪਸੰਦ ਆ। ਆ ਸਾਡੇ ਵਾਸਤੇ ਥੋੜਾ ਤੂੰ ਬਣਾਉਣੀ ਆ।
ਫਾਲਤੂ ਗੱਲਾਂ ਛੱਡੋ।
ਹਾਂ ਦੱਸ ਕੀ ਕੰਮ ਆ?
ਗਾਮ- ਕੰਮ ਇਹ ਸੀਗਾ ਕਿ ਮੈਂ ਨਾ ਸੂਟ ਲੈ ਕੇ ਆਈ ਸੀ ਤੁਹਾਡੇ ਵਾਸਤੇ। ਮੈਂ ਕਿਹਾ ਚੱਲ ਤੁਹਾਨੂੰ ਦਵਾਂ, ਤੁਹਾਨੂੰ ਸੂਟ ਨਹੀਂ ਨਾ ਦਿੱਤਾ ਕਿੰਨੀ ਦੇਰ ਹੋ ਗਈ। ਸੋਹਣਾ ਵਾ ਨਾ? ਵੇਖੋ ਕਿੰਨਾ ਵਧੀਆ, ਯੈਲੋ ਕਲਰ ਤੁਹਾਡਾ ਫੇਵਰਟ ਆ। ਉੱਤੋਂ ਵੇਖੋ ਆ ਗੋਟਾ ਲੱਗਾ ਨਾ, ਚੁੰਨੀ ਵੇਖੋ ਤੁਸੀਂ, ਚੁੰਨੀ ਦਾ ਜਿਹੜਾ ਰ- ਇਹਦੇ ਉੱਤੇ ਹੋਈ ਨਾ, ਆ ਵੇਖੋ ਕਿੰਨੀ ਸੋਹਣੀ ਲੱਗਣ ਦੀ ਆ, ਕਿੰਨਾ ਸੋਹਣਾ ਲੱਗੂਗਾ।
ਸ਼ੁਕਰ ਕਿਤੇ ਤੈਨੂੰ ਸੱਸ ਦਾ ਧਿਆਨ ਆਇਆ, ਨਹੀਂ ਤਾਂ ਆਪਣੇ ਹੀ ਚੁੱਕ ਲਿਆਨੀ ਆ। ਆ ਸੇਲ ਸੂਲ ਚ ਲੈ ਕੇ ਆਈ ਆ?
ਆ ਤੁਹਾਨੂੰ ਸੇਲ ਵਾਲਾ ਸੂਟ ਲੱਗਣ ਦਿਆ ਵਾ? ਐਡਾ ਭਾਰਾ ਸੂਟ ਆ ਚੁੰਨੀ ਵਾਲਾ, ਇਹ ਕਿਹੜੀ ਸੇਲ 'ਚ ਲੱਗਾ ਹੁੰਦਾ ਵਾ? ਜੇ ਲੱਗਾ ਹੁੰਦਾ ਮੈਨੂੰ ਲਿਆ ਕੇ ਦੇ ਦਿਓ ਫਿਰ ਕੱਲ ਨੂੰ।
ਮੇਰੀ ਗੱਲ ਸੁਣ ਪੁੱਤਰ, ਜੇ ਸੂਟ ਲੈਣ ਹੀ ਲੱਗੀ ਸੀ ਤੇ ਕੋਈ ਚੱਜ ਸਵਾਦ ਦਾ ਲੰਦੀ। ਆ ਕੀ ਸੂਟ ਲੈ ਕੇ ਆਈ ਆ? ਆ ਮੈਂ ਨਹੀਂ ਇਸ ਤਰ੍ਹਾਂ ਦੇ ਸੂਟ ਪਾਉਂਦੀ। ਆ ਜਿਸ ਤਰ੍ਹਾਂ ਦੇ ਮੈਂ ਪਾਨੀ ਕੋਟਨ ਦੇ ਉਦੋਂ ਦੇ ਚਾਹੀਦੇ ਆ, ਜਿਸ ਤਰ੍ਹਾਂ ਦੇ ਤੂੰ ਆਪ ਪਾਨੀ ਆ।
ਅੱਛਾ, ਅੱਜ ਸਵਾਦ ਦਾ ਨਹੀਂ ਆ?
ਮੇਰੇ ਹਿਸਾਬ ਨਾਲ ਤਾਂ ਨਹੀਂ ਹੈਗਾ।
ਪਤਾ ਨਹੀਂ ਤੁਸੀਂ ਕਿੱਦਾਂ ਦੇ ਚੱਜ ਸਵਾਦ ਜੇ ਪਾਉਂਦੇ। ਤੁਸੀਂ ਨਾ ਇਹੋ ਹੀ ਸੂਟ ਪਾਉਣ ਜੋਗੇ ਜਿਹੜੇ ਤੁਸੀਂ ਪਾਏ ਹੋਏ ਆ। ਆਏ ਵੱਡੇ ਚੱਜ ਸਵਾਦ ਦੇ, ਤੁਹਾਨੂੰ ਤੇ ਕੋਈ ਚੀਜ਼ ਲੈ ਕੇ ਦੇਣੀ ਗੁਨਾਹ ਵਾ। ਇੱਕ ਬੰਦਾ ਚੀਜ਼ ਲੈ ਕੇ ਆਇਆ, ਥੋੜਾ ਮਾਣ ਕਰੀਦਾ, ਹਾਂ ਹਾਂ ਬੜੀ ਵਧੀਆ ਚੀਜ਼ ਆ। ਜੇ ਤੁਹਾਨੂੰ ਚੀਜ਼ ਚੰਗੀ ਨਹੀਂ ਵੀ ਨਾ ਲੱਗੀ ਹੁੰਦੀ, ਕਹਿ ਹੀ ਦੇਣਾ ਸੀਗਾ ਨਹੀਂ ਬੜੀ ਵਧੀਆ। ਉਹ ਤੇ ਚਾਰ ਨੁਕਸੇ ਤੁਸੀਂ ਮੈਨੂੰ ਸੁਣਾਤੇ। ਹੁਣ ਤੁਸੀਂ ਕੀ ਮੇਰੇ ਤੋਂ ਐਕਸਪੈਕਟ ਕਰੋਗੇ? ਅੱਗੇ ਮੈਂ ਤੁਹਾਨੂੰ ਕੋਈ ਸੂਟ ਲੈ ਕੇ ਦੇਵਾਂਗੀ? ਕਦੀ ਵੀ ਨਹੀਂ ਤੁਹਾਡੇ ਲਈ ਸੂਟ ਲੈ ਕੇ ਆਵਾਂਗੀ।
ਨੀ ਮਾਣ ਮੂਣ ਗਿਆ ਤੇਰਾ ਢੱਠੇ ਖੂਹ ਵਿੱਚ, ਤੈਨੂੰ ਮੈਂ ਦੱਸਾਂ। ਆੜਾ ਤੂੰ ਮਾਣ ਕਰਦੀ ਆ। ਆ ਕੀ ਸੂਟ ਲਿਆਂਦਾ ਈ? ਆ ਜੇ ਸੂਟ ਲੈਣ ਜਾਣਾ ਸੀ ਘੱਟੋ ਘੱਟ ਮੈਨੂੰ ਨਾਲ ਖੜਦੀ, ਮੇਰੀ ਪਸੰਦ ਦਾ ਲੰਦੀ। ਆਪਣੇ ਆਪ ਬਣ ਕੇ ਚੌਧਰ ਲਈ। ਮੈਨੂੰ ਪੱਕਾ ਪਤਾ ਆਪਣਾ ਤੂੰ ਲਿਆ ਹੋਣਾ ਤਿੰਨ ਚਾਰ ਹਜ਼ਾਰ ਦਾ ਤੇ ਮੇਰਾ ਲੈ ਤਾ ਹੋਣਾ ਢਾਈ ਤਿੰਨ ਸੌ ਰੁਪਏ ਵਾਲਾ, ਕਿ ਸੱਸ ਕੋਈ ਗੱਲ ਨਹੀਂ, ਚੱਲ ਗੋਂਗਲਾ ਤੋਂ ਮਿੱਟੀ ਝਾੜ ਦਿੰਨੀ ਆ।
ਆ ਕਿਹੜੇ ਐਂਗਲ ਤੋਂ ਢਾਈ ਤਿੰਨ ਸੌ ਵਾਲਾ ਸੂਟ ਲੱਗਦਾ ਵਾ? ਕਿਸੇ ਐਂਗਲ ਤੋਂ ਲੱਗਦਾ ਢਾਈ ਤਿੰਨ ਸੌ ਵਾਲਾ ਸੂਟ? ਉਹ ਐਡਾ ਮਹਿੰਗਾ ਸੂਟ ਲੈ ਕੇ ਦਿੱਤਾ, ਅੱਗੋਂ ਕਹਿੰਦੇ ਢਾਈ ਤਿੰਨ ਸੌ ਵਾਲਾ ਸੂਟ। ਉਹ ਮੈਂ ਤੇ ਹੁਣ ਤੁਹਾਨੂੰ ਕਦੀ ਸੂਟ ਲੈ ਕੇ ਹੀ ਨਹੀਂ ਦੇਣਾ।
ਨੀ ਨਾ ਲੈ ਕੇ ਦੇ, ਮੈਂ ਤੇਰੇ ਸੂਟਾਂ ਤੇ ਬੈਠੀ ਆ। ਮੈਂ ਤੇ ਆਪ ਬਾਜ਼ਾਰ ਜਾਂਦੀ ਤੁਰੀ ਤੁਰੀ ਜਾਂਦੀ ਪੰਜ ਪੰਜ ਸੂਟ ਲੈ ਲੈਣੀ ਆ, ਗੱਲਾਂ ਕਰਦੀ ਆ। ਐਸੇ ਕਰਕੇ ਤੇਰੀ ਮੈਂ ਕੋਈ ਚੀਜ਼ ਪਾਉਂਦੀ ਨਹੀਂ। ਤੂੰ ਇੱਕ ਵਾਰੀ ਚੀਜ਼ ਲੈ ਕੇ ਛੱਤੀ ਵਾਰੀ ਮੈਨੂੰ ਸੁਣਾਨੀ ਆ।
ਤੇ ਇਸੇ ਕਰਕੇ ਤੁਹਾਨੂੰ ਮੈਂ ਕੋਈ ਚੀਜ਼ ਨਹੀਂ ਲੈ ਕੇ ਦਿੰਦੀ। ਇੱਕ ਵਾਰੀ ਮੈਂ ਚੀਜ਼ ਲਿਆਵਾਂ, ਛੱਤੀ ਗੱਲਾਂ ਸੁਣਾ ਦਿੰਦੇ ਜੇ ਇਸ ਤਰ੍ਹਾਂ ਦੀ ਆ, ਉਸ ਤਰ੍ਹਾਂ ਦੀ ਆ, ਕਿਸੇ ਕੰਮ ਦੀ ਨਹੀਂ ਆ, ਉਸ ਤਰ੍ਹਾਂ ਦੀ ਆ। ਇਸ ਕਰਕੇ ਨਾ ਆਹ ਮੇਰੇ ਹੱਥ ਜੁੜੇ ਜੇ, ਮੈਂ ਤੁਹਾਡੇ ਲਈ ਅੱਜ ਤੋਂ ਬਾਅਦ ਕੋਈ ਸਮਾਨ ਹੀ ਨਹੀਂ ਲੈਣਾ, ਸੂਟ ਤੇ ਬੜੀ ਦੂਰ ਦੀ ਗੱਲ ਆ।
ਨਾ ਲੈ ਕੇ ਆ, ਸਾਨ ਕਰਨ ਡਈ ਆ ਨਾ। ਚੰਗਾ ਆਇਆ ਮੈਨੂੰ ਸੂਟ ਪਸੰਦ ਨਹੀਂ ਆਇਆ, ਨਹੀਂ ਤਾਂ ਤੇਰੇ ਵਰਗੀ ਨੇ ਨਾ ਦੂਜੇ ਤੀਜੇ ਦਿਨ ਮੈਨੂੰ ਸੁਣਾਉਣੀਆਂ ਸੀ ਗੱਲਾਂ ਕਰ ਕਰਕੇ। ਗੱਲਾਂ ਮਾਰਦੀ ਫਿਰਦੀ ਆ।
ਆਹ ਸੂਟ ਨਾ ਹੁਣ ਮੈਂ ਆਪ ਹੀ ਸਵਾ ਲਾਂਗੀ ਤੇ ਆਪ ਹੀ ਪਾ ਲਾਂਗੀ।
ਤੇ ਜਾ ਸਵਾ, ਮੈਂ ਕਹਿੰਦੀ ਜਾ ਸਵਾ, ਕੋਈ ਚੱਕਰ ਹੀ ਨਹੀਂ ਹੈਗਾ। ਜਾ ਜਾ ਤੁਰੀ ਜਾ, ਜਾ
ਇੱਕ ਤੇ ਕਰੋ ਤੇ ਉੱਤੋਂ ਗੱਲਾਂ ਸੁਣੋ।
ਗਾ ਤੁਰੀ ਜਾ ਜਾ ਕੇ।
ਤੁਰੀ ਜਾਨੀ ਆ।
ਹਾਂ ਹਾਂ ਜਾ ਜਾ ਤੁਰੀ ਜਾ ਮੇਰਾ।
ਤੇ ਜਿਹੜੇ ਛੋਲੇ ਜੇ ਧਰੇ ਆ ਨਾ, ਬਣਾ ਲਿਓ ਆਪੇ, ਮੇਰੇ ਤੋਂ ਨਹੀਂ ਬਣਦੇ ਤੁਹਾਡੇ ਛੜੇ ਸੜੇ ਮੜੇ ਜੇ ਛੋਲੇ।
ਬਸ ਸਿੱਧਾ ਹੀ ਕਹਿ ਮੈਂ ਕੰਮ ਚੋਰ ਹੈਗੀ ਆ, ਸਿੱਧਾ ਹੀ ਕਹਿ ਮੈਂ ਕੰਮ ਚੋਰ ਆ ਕਿ ਛੋਲੇ ਮੈਨੂੰ ਜਾਚ ਨਹੀਂ, ਮਾਂ ਨੇ ਕਿਸੇ ਚੀਜ਼ ਦੀ ਜਾਚ ਸਿਖਾ ਕੇ ਨਹੀਂ ਘੱਲੀ ਹੈਗੀ। ਹਾਂ ਭੈਣ ਆ ਜਾ, ਲੰਘ ਗਿਆ ਲੰਘ ਗਿਆ ਸਿਮਰਨ ਆ ਜਾ।
ਕੀ ਹਾਲ ਚਾਲ ਨੇ?
ਬਸ ਠੀਕ ਹੈ, ਆ ਜਾ ਆ ਜਾ ਭੈਣੇ, ਹੋਰ ਸੁਣਾ ਕੀ ਹਾਲ ਚਾਲ ਹੈ?
ਹਾਂ, ਸਭ ਠੀਕ ਹੈ, ਤੁਸੀਂ ਸੁਣਾਓ, ਠੀਕ ਠਾਕ ਹੋ?
ਨਹੀਂ ਠੀਕ ਭੈਣਾ ਕਾਹਦੀਆਂ ਆ, ਨੂੰਹ ਨਾਲ ਕਲਪਦੀ ਹਟੀ ਆ। ਆ ਮੇਰਾ ਸੂਟ ਲੈ ਕੇ ਆਈ ਓ, ਤੇਰੇ ਕੋ ਕਾਹਦੀ ਕੋਈ ਗੱਲ ਲਕਾਣੀ ਹੈ? ਕਿਸੇ ਕੰਮ ਦਾ ਸੂਟ ਨਹੀਂ। ਮੈਂ ਤਾਂ ਸਿੱਧਾ ਜੋ ਸੀ ਸਾਫ਼-ਸਾਫ਼ ਕਹਿ ਤਾ ਆ, ਮੇਰੇ ਕੋ ਨਹੀਂ ਹੁੰਦਾ।
ਕੀ?
ਐਡੀ ਜ਼ਬਾਨ ਗਿੱਠੋ ਦੀ ਜ਼ਬਾਨ ਹੈਗੀ ਆ।
ਅੱਛਾ।
ਹੂੰ।
ਅੱਛਾ, ਮੇਰੀ ਗੱਲ ਸੁਣ, ਉਹ ਰਾਜ ਭੈਣ ਜੀ ਨੇ ਕਮੇਟੀ ਮੰਗਾਈ ਸੀ।
ਭੈਣਾ ਮੈਂ ਕਿਤੇ ਭੱਜ ਚੱਲੀ ਆ?
ਹਾਏ ਹਾਏ।
ਨਹੀਂ, ਮੈਂ ਸ਼ਾਮਾਂ ਤੱਕ ਦੇ ਜਾਣੀ ਸੀ ਕਮੇਟੀ।
ਨਹੀਂ, ਉਹ ਪੁਸ਼ਪਿੰਦਰ ਦੇ ਘਰ ਕੋਈ ਪ੍ਰਾਹੁਣੇ ਆ ਗਏ ਨਹੀਂ, ਤੇ ਉਹ ਕਹਿੰਦੇ ਸੀ ਮੈਨੂੰ ਪੈਸਿਆਂ ਦੀ ਲੋੜ ਹੈ, ਤੇ ਤਾਂ ਫਿਰ ਦੀਦੀ ਕਹਿੰਦੇ ਕਹਿੰਦੀ ਜਾ ਕੇ ਜਰਾ ਸਿਮਰਨ ਜਸਬੀਰ ਕੋਲੋਂ ਨਾ ਪੈਸੇ ਫੜ ਲਿਆ ਤੇ ਉਹਨੂੰ ਦਵਾਂ ਸੂ ਕਮੇਟੀ।
ਦੇ ਦੇਣੀ ਆ ਕਮੇਟੀ, ਲੈ ਜੀ।
ਮੇਰੀ ਗੱਲ ਸੁਣ ਜਸਬੀਰ, ਸਭ ਠੀਕ ਠਾਕ ਹੈ ਨਾ?
ਠੀਕ ਕੀ ਆ, ਸੁਣਨ ਤੇ ਤੂੰ ਡਈ ਸੀ ਸਾਰੀ ਗੱਲ, ਤੇਰੇ ਸਾਹਮਣੇ ਹੀ ਆ। ਆ ਮੈਨੂੰ ਤਾਂ ਨੂੰਹ ਹੀ ਬੜੀ ਭੈੜੀ ਮਿਲੀ, ਮੈਂ ਤੈਨੂੰ ਕੀ ਦੱਸ।
ਇੰਨੀ ਇੰਨੀ ਕਿਉਂ ਕਲਪੀ ਰਹਿੰਦੀ ਹੈ ਤੂੰ ਉਹਦੇ ਤੋਂ?
ਕਲਪੀ ਸਾਰੀ ਗੱਲ ਤੈਨੂੰ ਮੈਂ ਕਹਿ ਤੇ ਡਈ ਸੁਣ ਲਈ, ਮੈਂ ਤੈਨੂੰ ਅੱਗੇ ਵੀ ਤੇ ਗੱਲਾਂ ਦੱਸਦੀ ਆ।
ਸੁਣ ਤੇ ਮੈਂ ਲਈ ਹੈ ਸਾਰਾ ਕੁਛ।
ਤੂੰ ਹੁਣ ਦੱਸ ਮੈਂ ਕਿੱਥੇ ਗਲਤ ਹੈਗੀ ਆ? ਮੈਂ ਤੁਹਾਡੀ ਦਰਾਣੀ ਜਠਾਣੀ ਕੋ ਕੋਈ ਗੱਲ ਨਹੀਂ ਲੁਕਾਉਂਦੀ ਆ। ਜਦੋਂ ਮੈਂ ਕਮੇਟੀ ਜ- ਦੇਣ ਜਾਣੀ ਨਾ, ਮੈਂ ਸਾਰੀ ਗੱਲ ਤੁਹਾਡੇ ਨਾਲ ਕਰਦੀ ਆ। ਤੇ ਹੁਣ ਵੀ ਮੈਂ ਤੈਨੂੰ ਦੱਸਤਾ ਈ, ਆ ਸੂਟ ਤੋਂ ਵੇਲਾ ਕਿੱਡੀ ਲੰਬੀ ਜ਼ਬਾਨ ਏ। ਆ ਨੂੰਹ ਵੇਖੀ ਤੇ ਮੈਂ ਤੁਹਾਡੀ ਵੇਖੀ ਆ। ਆ ਮੇਰੀ ਨੂੰਹ ਤਾਂ ਮਾੜੀ ਮਿਲੀ, ਤੁਹਾਡੀ ਨੂੰਹ ਕਿੱਡੀ ਚੰਗੀ ਆ।
ਜਸਬੀਰ, ਮੇਰੀ ਗੱਲ ਸੁਣ, ਤੂੰ ਮੈਨੂੰ ਆਪਣੀ ਕੀ ਸਮਝਦੀ ਹੈ?
ਲੈ ਮੇਰੀ ਗੱਲ ਸੁਣ ਭੈਣਾ, ਆ ਮੇਰੀ ਭੈਣ ਤੇ ਵੇਲਾ ਕਿੱਡੀ ਦੂਰ ਈ।
ਸਹੇਲੀ ਸਮਝਦੀ ਹੈ ਨਾ?
ਮੈਂ ਤਾਂ ਤੁਹਾਨੂੰ ਦੋਵਾਂ ਦਰਾਣੀ ਜਠਾਣੀ ਨੂੰ ਆਪਣੀਆਂ ਭੈਣਾਂ ਹੀ ਸਮਝਦੀ ਆਂ ਕਿ ਮੇਰੀਆਂ ਭੈਣਾਂ 'ਚ ਜੋ ਸੁੱਖ ਦੁੱਖ ਤੁਹਾਡੇ ਨਾਲ ਕਰਦੀ, ਹੋਰ ਮੈਂ ਕਿਸੇ ਨਾਲ ਕਰਾਂ ਨਾ ਕਰਾਂ, ਤੁਹਾਡੇ ਨਾਲ ਮੈਂ ਜ਼ਰੂਰ ਕਰਦੀ। ਓਨੀ ਗੱਲ ਮੈਂ ਆਪਣੇ ਬੰਦੇ ਨਾਲ ਨਹੀਂ ਕਰਦੀ, ਆਪਣੇ ਪੁੱਤ ਨਾਲ ਨਹੀਂ ਕਰਦੀ, ਮੈਂ ਤੁਹਾਡੇ ਨਾਲ ਜਾ ਕੇ ਪਹਿਲਾਂ ਕਰਕੇ ਆਨੀ ਗੱਲ।
ਫਿਰ ਮੇਰੀ ਇੱਕ ਗੱਲ ਮੰਨੇਗੀ ਨਾ?
ਹਾਂ ਬੋਲ।
ਦੇਖ, ਮੇਰੀ ਗੱਲ ਦਾ ਗੁੱਸਾ ਨਾ ਕਰੀ, ਮੈਨੂੰ ਨਾ ਕਿਰਨ ਤੋਂ ਜ਼ਿਆਦਾ ਗਲਤੀਆਂ ਨਾ ਤੇਰੇ 'ਚ ਨਜ਼ਰ ਆਉਂਦੀਆਂ ਪਈਆਂ ਨੇ।
ਮੇਰੇ 'ਚ ਗਲਤੀਆਂ?
ਆਹੋ।
ਮਤਲਬ ਕੀ?
ਮੇਰੀ ਗੱਲ ਸੁਣ, ਮੈਂ ਉੱਥੇ ਤੁਰੀ ਪਈ ਜਾਂਦੀ ਸੀ, ਹੁਣ ਉਹ ਜੇ ਤੇਰੇ ਨਾਲ ਵਾਸਤੇ ਲਾਡਾਂ ਨਾਲ ਪਿਆਰ ਨਾਲ ਸੂਟ ਲੈ ਆਈ ਹੈ, ਤੂੰ ਕਿੰਨਾ ਬੇਕਦਰੀ ਕਰਦੀ ਪਈ ਸੀ।
ਤੇ ਭੈਣ ਜੇ ਸੂਟ ਮੈਨੂੰ ਪਸੰਦ ਨਹੀਂ, ਮੈਂ ਲਿਆ ਕੇ ਅੱਗ ਲਾਣੀ ਉਹਨੂੰ ਰੱਖ ਕੇ।
ਕਿਉਂ ਨਹੀਂ ਪਸੰਦ ਨਾ? ਕੋਈ ਗੱਲ ਨੀ, ਤੂੰ ਤਾਂ ਦਿਲ ਰੱਖਣ ਵਾਸਤੇ ਸਵਾਲ ਹੈ, ਫਿਰ ਕੀ ਹੋ ਗਿਆ? ਅੱਗੇ ਤੂੰ ਕਿਹੜਾ ਲਾਲ ਪੀਲੇ ਸੂਟ ਪਾਉਂਦੀ ਕੋਈ ਨਹੀਂ ਹੈਗੀ, ਤੇ ਜੇ ਉਹ ਲੈ ਆਈ ਤੇ ਤੂੰ ਖੁਸ਼ ਹੋ ਕੇ ਸਵਾ ਲੈਂਦੀ। ਫਿਰ ਤੂੰ ਛੋਲਿਆਂ ਵਾਸਤੇ ਤੂੰ ਉਹਨੂੰ ਛੱਤੀ ਸੌ ਗੱਲ ਸੁਣਾਤੀ ਹੈ। ਬੱਚੇ ਨੇ ਜਿਹੜੀ ਸਬਜ਼ੀ ਨਹੀਂ ਖਾਂਦੇ ਨਾ ਖਾਣ, ਜਿਹਨਾਂ ਨੂੰ ਪਨੀਰ ਪਸੰਦ ਹੈ ਤੇ ਪਨੀਰ ਬਣਾ ਲੈਂਦੇ ਨੇ, ਫਿਰ ਕੀ ਹੋ ਗਿਆ? ਨਾਲ ਉਹ ਆਪ ਬਣਾ ਲੈਂਦੀ, ਉਹ ਕਿਹੜਾ ਤੈਨੂੰ ਕਹਿੰਦੀ ਹੈ ਬਣਾਉਣ ਵਾਸਤੇ ਕਿ ਮੰਮੀ ਉੱਠ ਸਾਨੂੰ ਪਨੀਰ ਬਣਾ ਕੇ ਦੇ। ਦੇਖ ਮੇਰੀ ਗੱਲ ਸੁਣ, ਰਾਜ ਭੈਣ ਜੀ ਦੀ ਨੂੰਹ ਅਸੀਂ ਕਿਉਂ ਸਾਡੇ ਨਾਲੋਂ ਸਹੀ ਹੈ ਕਿ ਅਸੀਂ ਉਹਦੇ ਨਾਲ ਫਰਕ ਨਹੀਂ ਕਰਦੀਆਂ। ਉਹ ਜਿਵੇਂ ਸਾਨੂੰ ਕਹਿੰਦੀ ਅਸੀਂ ਉਵੇਂ ਕਰ। ਜਦੋਂ ਸਵੇਰੇ ਉੱਠਦੀ ਹੈ ਨਾ, ਉੱਠ, ਤੂੰ ਯਕੀਨ ਮੰਨ, ਮੈਂ ਤੈਨੂੰ ਸੱਚੀ ਅੱਜ ਦੱਸਣ ਲੱਗੀ ਹੂੰ, ਜਦੋਂ ਉਹ ਸਵੇਰੇ ਉੱਠਦੀ ਹੈ ਨਾ, ਉਹਦੇ ਉੱਠਣ ਤੋਂ ਪਹਿਲਾਂ ਅਸੀਂ ਦੋਵੇਂ ਦਰਾਣੀ ਜਠਾਣੀ ਸਵੇਰੇ ਚਾਰ ਵਜੇ ਉੱਠ ਜਾਂਦੇ ਹਾਂ। ਉੱਠ ਕੇ ਕੱਪੜੇ ਵੀ ਧੋ ਲੈਂਦੇ ਹਾਂ, ਸਫਾਈਆਂ ਵੀ ਕਰ ਲੈਂਦੇ ਹਾਂ, ਸਾਰੀ ਰਸੋਈ ਵੀ ਸਾਫ਼ ਕਰ ਲੈਂਦੀ ਹਾਂ ਵਾ। ਉਹ ਉੱਠ ਕੇ ਵੇਖਦੀ ਹੈ, ਕੰਮ ਕੰਮ ਤੇ ਕੋਈ ਹੈ ਨਹੀਂ ਕਰਨ ਵਾਲਾ। ਹਾਂ, ਫਿਰ ਉਹਨੇ ਸਾਨੂੰ ਰੋਟੀ ਬਿਠਾ ਕੇ ਖਵਾਉਣੀ ਹੈ, ਫਿਰ ਉਹਨੇ ਕੰਮ ਤੇ ਚਲੀ ਜਾਣਾ।
ਸ਼ਾਮੀ ਉਹਨੇ ਆਣਾ ਹੀ, ਸਬਜ਼ੀ ਬਣੀ ਪਈ ਹੁੰਦੀ ਆ, ਕੱਪੜੇ ਤੈਅ ਲੱਗੇ ਹੁੰਦੇ ਨੇ, ਉਹਨੇ ਅਲਮਾਰੀਆਂ ਸਾਂਭ ਲੈਣੇ ਨੇ। ਫਿਰ ਉਹਨੇ ਕਹਿਣਾ, ਮੰਮੀ ਤੁਸੀਂ ਦੋਨੋਂ ਜਣੀਆਂ ਨਾ ਏਸੀ 'ਚ ਬੈਠੋ ਤੇ ਮੈਂ ਤੁਹਾਡੇ ਵਾਸਤੇ ਗਰਮ ਗਰਮ ਫੁਲਕੇ ਬਣਾ ਕੇ ਲਿਆਨੀ ਆ। ਇਹ ਵੇਖ ਜਸਬੀਰ, ਮੇਰੀ ਗੱਲ ਸੁਣ, ਇਹ ਸਾਨੂੰ ਵੀ ਢਲਣਾ ਪੈਣਾ ਕੁਛ। ਜੇ ਨੂੰਹਾਂ ਨੇ ਨਾ, ਸਾਨੂੰ ਉਹਨਾਂ ਨੂੰ ਨਾ ਸੱਸਾਂ ਨਹੀਂ ਬਣਨਾ ਪੈਣਾ, ਸਹੇਲੀਆਂ ਬਣਨਾ ਪੈਣਾ ਉਹਨਾਂ ਦੀਆਂ, ਫਿਰ ਤੇ ਗੱਡੀ ਚੱਲ ਜੇਗੀ ਆ। ਨਹੀਂ ਤੇ ਫਿਰ ਆ ਵੇਖ, ਜਿਵੇਂ ਤੇਰੀ ਹਿਲਦੀ ਪਈ ਐ, ਐਵੇਂ ਹਿਲਦੀ ਰਹਿਣੀ ਆ। ਤੇ ਇੱਕ ਤੂੰ ਚਾਹੁੰਦੀ ਹੈ ਕੱਲ੍ਹ ਨੂੰ ਤੈਨੂੰ ਪੁੱਛੇ ਨਾ, ਤੇਰੀ ਇੱਜ਼ਤ ਨਾ ਕਰੇ। ਹੁਣ ਉਸ ਸਬਜ਼ੀ ਪਈ ਲੈਂਦੀ ਸੀ, ਉਸ ਦਿਨ ਸਬਜ਼ੀ ਪਈ ਲੈਂਦੀ ਸੀ, ਪਹਿਲੇ ਮੇਰੀ ਗੱਲ ਸੁਣ ਪੂਰੀ।
ਮਤਲਬ ਕੀ ਮਤਲਬ ਕੀ ਤੁਹਾਡਾ?
ਉਹ ਹੁਣ ਸਬਜ਼ੀ ਲੈਂਦੀ ਵੀ ਸੀ, ਉਹਨੂੰ ਜਿਹੜੀ ਸਬਜ਼ੀ ਪਸੰਦ ਸੀ ਉਹ ਰੇਹੜੀ ਤੇ ਵੇਖਦੀ ਪਈ ਸੀ। ਤੂੰ ਕਿਵੇਂ ਕੁੱਦ ਕੇ ਪਈ ਉਹਨੂੰ, ਆਹ ਸਬਜ਼ੀ ਨਹੀਂ ਖਾਣੀ ਕਿਸੇ ਨੇ, ਆਹ ਕਿਉਂ ਲੈਂਦੀ ਪਈ, ਤੈਨੂੰ ਮੈਂ ਕਿਹਾ ਲੈਣ। ਬੇਇੱਜ਼ਤੀ ਹੁੰਦੀ ਹੈ ਬੱਚੇ ਦੀ, ਉਹ ਉਹ ਕੀ ਸਮਝੇਗੀ? ਜੇ ਅਸੀਂ ਇੱਜ਼ਤ ਭਾਲਦੇ ਆ ਨਾ, ਤੇ ਇੱਜ਼ਤ ਦੇਣੀ ਵੀ ਸਿੱਖੀਏ। ਜੇ ਅਸੀਂ ਆਪਣੀ ਨੂੰਹ ਦੀ ਇੱਜ਼ਤ ਹੀ ਨਹੀਂ ਕਰਾਂਗੇ, ਚਾਰ ਬੰਦੇ ਕਹਿ ਦਾਂਗੇ ਚੱਲ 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 ਤੂੰ ਘਰ ਚੱਲ, ਤੇ ਫਿਰ ਉਹ ਸਾਡੀ ਇੱਜ਼ਤ ਨਹੀਂ ਕਰੇਗੀ। ਸਾਨੂੰ ਇੱਜ਼ਤ ਕਰਨੀ ਪੈਣੀ ਹੈ, ਫਿਰ ਅਸੀਂ ਕਰਵਾਵਾਂਗੇ, ਐਵੇਂ ਨਹੀਂ। ਔਰ
ਭੈਣ ਜੀ, ਸਹੀ ਗੱਲ ਕਹੀ ਆ। ਆ ਮੇਰੇ ਵਰਗੀਆਂ ਕਈ ਜਨਾਨੀਆਂ ਇਸ ਤਰ੍ਹਾਂ ਹੀ ਕਰਦੀਆਂ ਹਨਾ।
ਹੂੰ ਸਹੀ ਗੱਲ ਜੇ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਛੋਟਾ ਜਿਹਾ ਟੌਪਿਕ ਲਿਆ ਗਿਆ ਹੈ, ਜਿਹੜੀਆਂ ਨੂੰਹਾਂ ਆਪਣੀਆਂ ਸੱਸਾਂ, ਸੌਰੀ, ਜਿਹੜੀਆਂ ਸੱਸਾਂ ਆਪਣੀ ਨੂੰਹਾਂ ਦੀਆਂ ਚੌਵੀ ਘੰਟੇ ਬੇਇੱਜ਼ਤੀ ਕਰਦੀਆਂ ਰਹਿੰਦੀਆਂ ਕਰਦੀਆਂ ਮਤਲਬ ਕੋਈ ਵੀ ਚੀਜ਼ ਲੈ ਕੇ ਆਉਂਦੀਆਂ ਨਾ, ਜੋ ਚਾਅ ਨਾਲ ਲੈ ਕੇ ਆਏ, ਤੁਸੀਂ ਰੱਖੋ, ਤੁਸੀਂ ਵਾਪਸ ਕਿਉਂ ਕਰ ਦਿੰਦੇ ਜੇ ਉਹਨਾਂ ਦੇ?
ਕਰਦੀਆਂ ਨੇ, ਕਈ ਵੇਖੀਆਂ ਨੇ। ਹੂੰ ਮੂੰਹ ਤੇ ਕਹਿ ਦੇਣਗੀਆਂ, ਆਹ ਰੰਗ ਨਹੀਂ ਮੈਂ ਪਾਉਂਦੀ, ਆਹ ਨਹੀਂ ਮੈਂ ਕਰਦੀ।
ਹਾਂ, ਆ ਜਾਓ ਬੇਟਾ। ਉਹਨਾਂ ਦੇ ਖਾਣ ਪੀਣ ਤੇ ਨੁਕਸ ਕੱਢਦੀਆਂ ਹੈਨਾ।
ਹਾਂ,
ਇਹ ਚੀਜ਼ਾਂ ਨਾ ਕਰਿਆ ਕਰੋ ਜੇ ਤੁਸੀਂ ਇੱਜ਼ਤ ਕਰਵਾਉਣਾ ਚਾਹੁੰਦੇ ਜੇ।
Hello guys, my my name is Tashvi Maan.
ਜੇ ਹਾਂ
ये मेरी दादी, दोनों मेरी दादी लगती है, पर पर रियल में मेरी आंटी है। कैमरामैन उनकी तरफ दिखाओ। ये ये भी मेरी दादी लगती है, पर रियल में मेरी आंटी है। अ, अभी मैं दरख्त को पानी दे रहा था। अ,
ਜੀ, ਕਾਸ਼ੀ ਬੱਚਾ ਨਾ ਵਿੱਚ ਆਪਣੇ ਪਾਪਾ ਨਾਲ ਲੱਗ ਪਈ ਕਿ ਪਾਪਾ ਪਹਿਲਾਂ ਇੱਧਰੋਂ ਵੀਡੀਓ ਲਓ ਤੇ ਪਹਿਲਾਂ ਇੱਧਰ ਲਓ। ਤੇ ਆਪਾਂ ਗੱਲ, ਸਾਡਾ ਟੌਪਿਕ ਚੱਲਣ ਡਿਆ ਸੀ ਕਿ ਜਿਹੜੀਆਂ ਸੱਸਾਂ ਇਸ ਤਰ੍ਹਾਂ ਕਰਦੀਆਂ, ਉਹ ਨਾ ਕਰਿਆ ਕਰੋ। ਜੇ ਤੁਸੀਂ ਇੱਜ਼ਤ ਭਾਲਦੇ ਜੇ ਨਾ ਕਿ ਨੂੰਹਾਂ ਸਾਡੀ ਇੱਜ਼ਤ ਕਰਨ, ਤੇ ਪਰ ਭੈਣ ਦੀ ਭੈਣ ਜੀ, ਉਹਦੀ ਬਜਾਏ ਇਹਨਾਂ ਨੂੰ ਵੀ ਉਹਨਾਂ ਦੀ ਕਰਨੀ ਪੈਣੀ।
ਇੱਜ਼ਤ ਕਰਨੀ ਪੈਣੀ, ਕਰਵਾਉਣ ਦੀ ਬਾਅਦ ਵਿੱਚ ਗੱਲ, ਪਹਿਲੇ ਕਰਨ ਦੀ ਸਿੱਖੋ।
ਅੱਛਾ, ਕਈਆਂ ਨੂੰ ਭੈਣ ਜੀ ਮੈਂ ਵੇਖਿਆ ਅਕਲ ਨਹੀਂ ਹੁੰਦੀ ਬੋਲਣ ਦੀ ਸੱਸਾਂ ਨੂੰ। ਉਹ ਚਾਰ ਬੰਦਿਆਂ 'ਚ ਖਲੋਤੇ ਨੂੰਹਾਂ ਤੇ ਦੀ ਬੇਇੱਜ਼ਤੀ ਕਰਦੇ, ਤੂੰ ਰੋਟੀ ਖਾਣ ਲੱਗੀ ਆ, ਤੈਨੂੰ ਨਹੀਂ ਪਤਾ ਪਹਿਲਾਂ ਮੈਂ ਖਾਣੀ ਸੀ।
ਹਾਂ, ਬਿਲਕੁਲ। ਤਕਰੀਬਨ ਸੌ ਚੋਂ ਸੱਤ ਜ਼ਰੂਰ ਮਿਲਣਗੀਆਂ ਜੀ ਐਵੇਂ ਦੀ।
ਹਾਂਜੀ, ਬਾਕੀ ਸਮਾਂ ਚੇਂਜ ਹੋ ਗਿਆ ਜੀ। ਜੇ ਤੁਸੀਂ ਝੁਕਾਉਣਾ ਜਾਣਦੇ ਜੇ ਨਾ, ਤੇ ਝੁਕਣਾ ਵੀ ਜਾਣੋ।
ਚੁੱਪ,
ਇਹ ਨਹੀਂ ਕਿ ਇੱਕ ਬੰਦਾ ਹੀ ਝੁਕੀ ਜਾਵੇ। ਅੱਜ ਕੱਲ੍ਹ ਉਹ ਸਮਾਂ ਨਹੀਂ ਰਹਿ ਗਿਆ ਜਿਹੜੇ ਸਮੇਂ ਦੀਆਂ ਆਪਾਂ ਗੱਲਾਂ ਵੇਖ ਵੇਖ ਕੇ ਕਰਦੇ ਹਾਂ। ਤੇ ਚਲੋ ਜੇ ਠੀਕ ਆ, ਜੇ ਤੁਹਾਨੂੰ ਇਹ ਸਾਡਾ ਟੌਪਿਕ ਚੰਗਾ ਲੱਗਾ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।
ਸਹੀ ਗੱਲ।
Thank you so much. ਬਾਕੀ ਫਾਲਤੂ ਦੀਆਂ ਗੱਲਾਂ ਨਾ ਕਰਿਆ ਕਰੋ ਤੇ ਬਸ ਪਿਆਰ ਨਾਲ ਰਿਹਾ ਕਰੋ। Thank you so much ਜੀ।
Thank you ਜੀ।